ਆ ਵੇਖੋ, ਹਸਪਤਾਲ ਦੇ ਵਿੱਚ ਜ਼ਬਰਦਸਤ ਹੰਗਾਮਾ ਹੋ ਗਿਆ ਹੈ, ਜਿੱਥੇ ਇਸ ਮਹਿਲਾ ਦੇ ਵੱਲੋਂ ਵਾਈਪਰ ਦੇ ਨਾਲ ਇਸ ਸ਼ਖਸ ਦੇ ਉੱਤੇ ਹਮਲਾ ਵੀ ਕੀਤਾ ਜਾਂਦਾ ਹੈ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ। ਹਾਲਾਂਕਿ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਹੈ। ਦੱਸ ਦਈਏ ਕਿ ਤਸਵੀਰਾਂ ਪਟਿਆਲਾ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਇੱਕ ਮਹਿਲਾ ਜਿਸ ਦੇ ਵੱਲੋਂ ਇਸ ਸ਼ਖਸ ਦੀ ਜੰਮ ਕੇ ਕੁੱਟਮਾਰ ਕੀਤੀ ਜਾਂਦੀ ਹੈ ਤੇ ਹੱਥ ਦੇ ਵਿੱਚ ਵਾਈਪਰ ਫੜਿਆ ਹੋਇਆ, ਉਹੀ ਵਾਈਪਰ ਚੁੱਕ ਕੇ ਮਹਿਲਾ ਇਸ ਸ਼ਖਸ ਦੇ ਮਾਰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਕਿਸੇ ਵੱਲੋਂ ਇਹ ਵੀਡੀਓ ਬਣਾਈ ਗਈ, ਜੋ ਕਿ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਤਾਂ ਉੱਥੇ ਜਿਹੜੇ ਹਸਪਤਾਲ ਦੇ ਵਿੱਚ ਲੋਕ ਮੌਜੂਦ ਸਨ, ਉਹਨਾਂ ਦੇ ਵੱਲੋਂ ਇਸ ਬੀਬੀ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਪਰ ਵੇਖੋ ਕਿਵੇਂ ਇੱਕ ਸਿਵਲ ਹਸਪਤਾਲ ਦੇ ਵਿੱਚ ਹੀ ਜੰਮ ਕੇ ਹੰਗਾਮਾ ਹੋ ਜਾਂਦਾ ਹੈ, ਜਿੱਥੇ ਇਸ ਮਹਿਲਾ ਜਿਸ ਦੇ ਹੱਥ ਦੇ ਵਿੱਚ ਵਾਈਪਰ ਨਜ਼ਰ ਆ ਰਿਹਾ ਹੈ, ਇਸ ਦੇ ਵੱਲੋਂ ਇਸ ਸ਼ਖਸ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਵਿਵਾਦ ਕਿਸ ਗੱਲ ਨੂੰ ਲੈ ਕੇ ਹੋਇਆ, ਇਹ ਤਾਂ ਸਾਹਮਣੇ ਨਹੀਂ ਆ ਪਾਇਆ, ਪਰ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਆ ਵੇਖੋ, ਹਸਪਤਾਲ ਦੇ ਵਿੱਚ ਜ਼ਬਰਦਸਤ ਹੰਗਾਮਾ ਹੋ ਗਿਆ ਹੈ, ਜਿੱਥੇ ਇਸ ਮਹਿਲਾ ਦੇ ਵੱਲੋਂ ਵਾਈਪਰ ਦੇ ਨਾਲ ਇਸ ਸ਼ਖਸ ਦੇ ਉੱਤੇ ਹਮਲਾ ਵੀ ਕੀਤਾ ਜਾਂਦਾ ਹੈ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ। ਹਾਲਾਂਕਿ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਹੈ। ਦੱਸ ਦਈਏ ਕਿ ਤਸਵੀਰਾਂ ਪਟਿਆਲਾ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਇੱਕ ਮਹਿਲਾ ਜਿਸ ਦੇ ਵੱਲੋਂ ਇਸ ਸ਼ਖਸ ਦੀ ਜੰਮ ਕੇ ਕੁੱਟਮਾਰ ਕੀਤੀ ਜਾਂਦੀ ਹੈ ਤੇ ਹੱਥ ਦੇ ਵਿੱਚ ਵਾਈਪਰ ਫੜਿਆ ਹੋਇਆ, ਉਹੀ ਵਾਈਪਰ ਚੁੱਕ ਕੇ ਮਹਿਲਾ ਇਸ ਸ਼ਖਸ ਦੇ ਮਾਰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਕਿਸੇ ਵੱਲੋਂ ਇਹ ਵੀਡੀਓ ਬਣਾਈ ਗਈ, ਜੋ ਕਿ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਤਾਂ ਉੱਥੇ ਜਿਹੜੇ ਹਸਪਤਾਲ ਦੇ ਵਿੱਚ ਲੋਕ ਮੌਜੂਦ ਸਨ, ਉਹਨਾਂ ਦੇ ਵੱਲੋਂ ਇਸ ਬੀਬੀ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਪਰ ਵੇਖੋ ਕਿਵੇਂ ਇੱਕ ਸਿਵਲ ਹਸਪਤਾਲ ਦੇ ਵਿੱਚ ਹੀ ਜੰਮ ਕੇ ਹੰਗਾਮਾ ਹੋ ਜਾਂਦਾ ਹੈ, ਜਿੱਥੇ ਇਸ ਮਹਿਲਾ ਜਿਸ ਦੇ ਹੱਥ ਦੇ ਵਿੱਚ ਵਾਈਪਰ ਨਜ਼ਰ ਆ ਰਿਹਾ ਹੈ, ਇਸ ਦੇ ਵੱਲੋਂ ਇਸ ਸ਼ਖਸ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਵਿਵਾਦ ਕਿਸ ਗੱਲ ਨੂੰ ਲੈ ਕੇ ਹੋਇਆ, ਇਹ ਤਾਂ ਸਾਹਮਣੇ ਨਹੀਂ ਆ ਪਾਇਆ, ਪਰ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਆ ਵੇਖੋ, ਹਸਪਤਾਲ ਦੇ ਵਿੱਚ ਜ਼ਬਰਦਸਤ ਹੰਗਾਮਾ ਹੋ ਗਿਆ ਹੈ, ਜਿੱਥੇ ਇਸ ਮਹਿਲਾ ਦੇ ਵੱਲੋਂ ਵਾਈਪਰ ਦੇ ਨਾਲ ਇਸ ਸ਼ਖਸ ਦੇ ਉੱਤੇ ਹਮਲਾ ਵੀ ਕੀਤਾ ਜਾਂਦਾ ਹੈ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ। ਹਾਲਾਂਕਿ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਹੈ। ਦੱਸ ਦਈਏ ਕਿ ਤਸਵੀਰਾਂ ਪਟਿਆਲਾ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਇੱਕ ਮਹਿਲਾ ਜਿਸ ਦੇ ਵੱਲੋਂ ਇਸ ਸ਼ਖਸ ਦੀ ਜੰਮ ਕੇ ਕੁੱਟਮਾਰ ਕੀਤੀ ਜਾਂਦੀ ਹੈ ਤੇ ਹੱਥ ਦੇ ਵਿੱਚ ਵਾਈਪਰ ਫੜਿਆ ਹੋਇਆ, ਉਹੀ ਵਾਈਪਰ ਚੁੱਕ ਕੇ ਮਹਿਲਾ ਇਸ ਸ਼ਖਸ ਦੇ ਮਾਰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਕਿਸੇ ਵੱਲੋਂ ਇਹ ਵੀਡੀਓ ਬਣਾਈ ਗਈ, ਜੋ ਕਿ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਤਾਂ ਉੱਥੇ ਜਿਹੜੇ ਹਸਪਤਾਲ ਦੇ ਵਿੱਚ ਲੋਕ ਮੌਜੂਦ ਸਨ, ਉਹਨਾਂ ਦੇ ਵੱਲੋਂ ਇਸ ਬੀਬੀ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਪਰ ਵੇਖੋ ਕਿਵੇਂ ਇੱਕ ਸਿਵਲ ਹਸਪਤਾਲ ਦੇ ਵਿੱਚ ਹੀ ਜੰਮ ਕੇ ਹੰਗਾਮਾ ਹੋ ਜਾਂਦਾ ਹੈ, ਜਿੱਥੇ ਇਸ ਮਹਿਲਾ ਜਿਸ ਦੇ ਹੱਥ ਦੇ ਵਿੱਚ ਵਾਈਪਰ ਨਜ਼ਰ ਆ ਰਿਹਾ ਹੈ, ਇਸ ਦੇ ਵੱਲੋਂ ਇਸ ਸ਼ਖਸ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਵਿਵਾਦ ਕਿਸ ਗੱਲ ਨੂੰ ਲੈ ਕੇ ਹੋਇਆ, ਇਹ ਤਾਂ ਸਾਹਮਣੇ ਨਹੀਂ ਆ ਪਾਇਆ, ਪਰ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਆ ਵੇਖੋ, ਹਸਪਤਾਲ ਦੇ ਵਿੱਚ ਜ਼ਬਰਦਸਤ ਹੰਗਾਮਾ ਹੋ ਗਿਆ ਹੈ, ਜਿੱਥੇ ਇਸ ਮਹਿਲਾ ਦੇ ਵੱਲੋਂ ਵਾਈਪਰ ਦੇ ਨਾਲ ਇਸ ਸ਼ਖਸ ਦੇ ਉੱਤੇ ਹਮਲਾ ਵੀ ਕੀਤਾ ਜਾਂਦਾ ਹੈ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ। ਹਾਲਾਂਕਿ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਹੈ। ਦੱਸ ਦਈਏ ਕਿ ਤਸਵੀਰਾਂ ਪਟਿਆਲਾ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਇੱਕ ਮਹਿਲਾ ਜਿਸ ਦੇ ਵੱਲੋਂ ਇਸ ਸ਼ਖਸ ਦੀ ਜੰਮ ਕੇ ਕੁੱਟਮਾਰ ਕੀਤੀ ਜਾਂਦੀ ਹੈ ਤੇ ਹੱਥ ਦੇ ਵਿੱਚ ਵਾਈਪਰ ਫੜਿਆ ਹੋਇਆ, ਉਹੀ ਵਾਈਪਰ ਚੁੱਕ ਕੇ ਮਹਿਲਾ ਇਸ ਸ਼ਖਸ ਦੇ ਮਾਰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਕਿਸੇ ਵੱਲੋਂ ਇਹ ਵੀਡੀਓ ਬਣਾਈ ਗਈ ਜੋ ਕਿ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਤਾਂ ਉੱਥੇ ਜਿਹੜੇ ਹਸਪਤਾਲ ਦੇ ਵਿੱਚ ਲੋਕ ਮੌਜੂਦ ਸਨ, ਉਹਨਾਂ ਦੇ ਵੱਲੋਂ ਇਸ ਬੀਬੀ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਪਰ ਵੇਖੋ ਕਿਵੇਂ ਇੱਕ ਸਿਵਲ ਹਸਪਤਾਲ ਦੇ ਵਿੱਚ ਹੀ ਜੰਮ ਕੇ ਹੰਗਾਮਾ ਹੋ ਜਾਂਦਾ ਹੈ, ਜਿੱਥੇ ਇਸ ਮਹਿਲਾ ਜਿਸ ਦੇ ਹੱਥ ਦੇ ਵਿੱਚ ਵਾਈਪਰ ਨਜ਼ਰ ਆ ਰਿਹਾ ਹੈ, ਇਸ ਦੇ ਵੱਲੋਂ ਇਸ ਸ਼ਖਸ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਵਿਵਾਦ ਕਿਸ ਗੱਲ ਨੂੰ ਲੈ ਕੇ ਹੋਇਆ, ਇਹ ਤਾਂ ਸਾਹਮਣੇ ਨਹੀਂ ਆ ਪਾਇਆ, ਪਰ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।